Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਮਾਤਾ ਕਾਲੀ ਦਾ ਇੱਕ ਮੰਤਰ ਤੇ ਇੱਕ ਢਾਲਾ ਨਾਲ ਕਰਨ ਵਾਲਾ ਦੱਸਣ ਲੱਗਾ ਹਾਂ, ਜਿਹਦੇ ਨਾਲ ਤੁਹਾਡੇ ਦੁਸ਼ਮਣਾਂ ਦਾ, ਤੁਸੀਂ ਆਪਣੇ ਦੁਸ਼ਮਣ, ਕੋਈ ਵੀ ਤੁਹਾਡਾ ਦੁਸ਼ਮਣ ਹੋਵੇ, ਉਹਦਾ ਤੁਸੀਂ ਝੱਟ ਉਹਦਾ ਉਹਨੂੰ ਆਪਣੇ ਪੈਰਾਂ ਥੱਲੇ ਰੱਖ ਸਕਦੇ ਹੋ। ਉਹ ਦੁਸ਼ਮਣ ਤੁਹਾਡੇ ਕਦਮਾਂ 'ਚ ਆ ਕੇ ਡਿੱਗੇਗਾ ਥੋੜ੍ਹੇ ਦਿਨਾਂ ਦੇ ਵਿੱਚ ਹੀ, ਇਹ ਢਾਲਾ ਤੁਸੀਂ ਮੰਤਰ ਦੇ ਨਾਲ ਕੀਤਾ ਜਾਵੇਗਾ। ਤੇ ਦੋਸਤੋ, ਮੰਤਰ ਤੇ ਢਾਲਾ ਬਹੁਤ ਸ਼ਕਤੀਸ਼ਾਲੀ ਹੈ। ਮਾਤਾ ਕਾਲੀ ਦਾ ਇਹ ਪ੍ਰਯੋਗ ਹੈ, ਕਿਉਂ ਕਰਕੇ ਮਾਤਾ ਕਾਲੀ ਦਾ ਕੋਈ ਵੀ ਪ੍ਰਯੋਗ ਹੈ ਜਿਹੜਾ ਖਾਲੀ ਨਹੀਂ ਜਾਂਦਾ। ਸ਼ਮਸ਼ਾਨ ਦੀ ਰਾਣੀ ਹੈ ਮਾਤਾ, ਇਸ ਕਰਕੇ ਇਹਦੇ ਜਿਹੜੇ ਢਾਲੇ ਆ, ਉਪਾਅ ਆ ਜਾਂ ਮੰਤਰ ਆ, ਖਾਲੀ ਨਹੀਂ ਮੁੜਦੇ। ਇਸ ਕਰਕੇ ਇਹ ਢਾਲੇ ਨੂੰ ਜ਼ਰੂਰ ਕਰ ਲਿਓ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਛੋਟੇ ਜਿਹੇ ਮੰਤਰ ਦੇ ਢਾਲੇ ਬਾਰੇ, ਜਿਹੜਾ ਕਿ ਦੁਸ਼ਮਣਾਂ ਦਾ ਨਾਸ ਵੀ ਕਰਦਾ ਅਤੇ ਦੁਸ਼ਮਣਾਂ ਨੂੰ ਸਬਕ ਵੀ ਸਿਖਾਉਂਦਾ। ਇਹ ਢਾਲਾ ਕੋਈ ਵੀ ਦੁਸ਼ਮਣ ਹੋਵੇ, ਵੱਡੇ ਤੋਂ ਵੱਡਾ ਦੁਸ਼ਮਣ ਕਿਉਂ ਨਾ ਹੋਵੇ, ਜੇ ਤੁਹਾਨੂੰ ਦੁਸ਼ਮਣ ਦਾ ਪਤਾ ਹੈ ਤਾਂ ਵੀ ਠੀਕ ਹੈ, ਜੇ ਤੁਹਾਨੂੰ ਨਹੀਂ ਵੀ ਪਤਾ ਤਾਂ ਵੀ ਇਹ ਪ੍ਰਯੋਗ ਜਿਹੜਾ ਆ ਚੱਲ ਜਾਏਗਾ। ਜਿਹੜਾ ਦੁਸ਼ਮਣ ਕੋਈ ਵੀ ਹੋਏਗਾ, ਤੁਹਾਡੇ ਕੋਲ ਆ ਕੇ ਤੁਹਾਡੇ ਕਦਮਾਂ 'ਚ ਗਿਰ ਕੇ ਤੁਹਾਡੇ ਤੋਂ ਮਾਫੀ ਮੰਗ ਕੇ ਜਾਏਗਾ। ਪਰ ਇਹ ਜਿਹੜਾ ਮੰਤਰ ਆ ਤੇ ਢਾਲਾ ਜਿਹੜਾ ਸਾਡੇ ਦੱਸੇ ਹੋਏ ਮੁਤਾਬਿਕ ਤੁਸੀਂ ਕਰੋਗੇ ਤਾਂ ਤਾਂ ਹੀ ਇਹਦਾ ਰਿਜ਼ਲਟ ਮਿਲ ਪਾਉਣਾ ਹੈ, ਨਹੀਂ ਤਾਂ ਰਿਜ਼ਲਟ ਨਹੀਂ ਮਿਲ ਪਾਉਣਾ। ਕਿਉਂ ਕਰਕੇ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਲੋਕ ਵਿੱਚ ਆਪਣੇ ਤਰਫੋਂ ਵਿੱਚੋਂ ਅੱਧੀ ਵਿੱਚ ਅੱਧੀ ਗੱਲ ਭੁੱਲ ਜਾਂਦੇ ਆ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ, ਇੱਕ ਇੱਕ ਗੱਲ ਨੂੰ ਸਮਝ ਲੈਣਾ। ਨਹੀਂ ਸਮਝ ਆਉਂਦੀ ਉਸ ਗੱਲ ਨੂੰ ਤੁਸੀਂ ਲਿਖ ਲਿਆ ਕਰੋ। ਲਿਖਣ ਦੇ ਨਾਲ ਤੁਹਾਨੂੰ ਯਾਦ ਰਹੇਗਾ ਵੀ ਇਹਨੂੰ ਕਿਸ ਤਰੀਕੇ ਨਾਲ ਤੇ ਕਿੱਦਣ ਕਰਨਾ, ਕੀ ਪ੍ਰਯੋਗ ਆ, ਕਿਸ ਤਰੀਕੇ ਨਾਲ ਕਰਨਾ ਹੈ। ਸਾਰਾ ਲਿਖ ਕੇ ਇਕੱਲੀ ਇਕੱਲੀ ਗੱਲ ਨੂੰ ਲਿਖ ਲਿਆ ਕਰੋ, ਫਿਰ ਤੁਸੀਂ ਕਦੀ ਭੁੱਲੋਗੇ ਨਹੀਂ। ਨਹੀਂ ਤਾਂ ਤੁਹਾਨੂੰ ਜਦੋਂ ਤੁਸੀਂ ਇਹਦੇ ਮਨ ਵਿੱਚ ਗੱਲ ਰੱਖ ਲਓਗੇ ਤਾਂ ਤੁਸੀਂ ਭੁੱਲ ਜਾਓਗੇ। ਇਸ ਕਰਕੇ ਇਹਨੂੰ ਲਿਖ ਕੇ ਸਾਰਾ ਰੱਖ ਲਿਆ ਕਰੋ ਤੇ ਵੀਡੀਓ ਨੂੰ ਵੀ ਬਿਨਾਂ ਸਕਿਪ ਕੀਤੇ ਦੇਖਿਆ ਕਰੋ। ਤੇ ਦੋਸਤੋ, ਹੁਣ ਗੱਲ ਕਰਦਾ ਇਹਦੇ ਬਾਰੇ। ਜੇ ਇਸ ਢਾਲਾ ਜਿਹੜਾ ਇਹ ਜਿਹੜਾ ਢਾਲਾ ਜਿਹਦੀ ਮੈਂ ਗੱਲ ਕਰ ਰਿਹਾ, ਜਿਹਦੇ ਨਾਲ ਮੰਤਰ ਵੀ ਛੋਟਾ ਜਿਹਾ ਮਾਤਾ ਕਾਲੀ ਦਾ ਆ, ਜਦੋਂ ਇਹਦੇ ਨਾਲ ਦੁਸ਼ਮਣ ਦਾ ਨਾਮ ਲੈ ਕੇ ਕੀਤਾ ਜਾਂਦਾ ਆ ਤਾਂ ਦੁਸ਼ਮਣ ਉਸੇ ਸਮੇਂ ਢੇਰ ਹੋ ਜਾਂਦਾ ਆ।
ਢੇਰ ਹੋ ਜਾਂਦਾ, ਉਹਨੂੰ ਭੱਜ ਨੱਠ ਪੈ ਜਾਂਦੀਆਂ, ਭਾਜੜਾਂ ਪੈ ਜਾਂਦੀਆਂ ਵੀ ਹੋ ਕੀ ਗਿਆ ਮੇਰੇ ਨਾਲ। ਉਹ ਇੱਕ ਦਿਨ ਦੇਖੇਗਾ, ਦੋ ਦਿਨ ਦੇਖੇਗਾ, ਤਿੰਨ ਦਿਨ ਦੇਖੇਗਾ, ਉਸ ਤੋਂ ਬਾਅਦ ਤੁਹਾਨੂੰ ਉਹ ਤੁਹਾਡੇ ਚਰਨਾਂ 'ਚ ਆ ਕੇ ਗਿਰੇਗਾ, ਮਾਫੀ ਮੰਗੇਗਾ ਕਿ ਹਾਂ ਮੇਰੇ ਤੋਂ ਗਲਤੀ ਹੋਈ ਆ, ਮੈਨੂੰ ਮਾਫ ਕਰ ਦੇ, ਮੈਂ ਅੱਗੇ ਤੋਂ ਤੁਹਾਡੇ ਨਾਲ ਕੋਈ ਸ਼ਰਾਰਤ ਨਹੀਂ ਕਰੂੰਗਾ, ਕੋਈ ਪੰਗਾ ਨਹੀਂ ਲਊਂਗਾ। ਅਸੀਂ ਇਹਦਾ ਪ੍ਰਯੋਗ ਕਰਕੇ ਦੇਖਿਆ ਸੀ, ਬਹੁਤ ਜ਼ਬਰਦਸਤ ਰਿਜ਼ਲਟ ਮਿਲਿਆ ਸੀਗਾ। ਇਸ ਕਰਕੇ ਅਸੀਂ ਤੁਹਾਨੂੰ ਇਹ ਵੀਡੀਓ ਤਾਂ ਹੀ ਦੇਣ ਲੱਗੇ ਹਾਂ, ਕਿਉਂ ਕਰਕੇ ਇਹਦੇ ਨਾਲ ਜਿਹੜਾ ਰਿਜ਼ਲਟ ਆ ਬਹੁਤ ਜਲਦ ਮਿਲ ਜਾਂਦਾ ਆ, ਜ਼ਿਆਦਾ ਟਾਈਮ ਨਹੀਂ ਲੱਗਦਾ, ਸੱਤ ਦਿਨਾਂ ਦੇ ਅੰਦਰ ਅੰਦਰ ਇਹਦਾ ਰਿਜ਼ਲਟ ਸਾਹਮਣੇ ਹੁੰਦਾ ਆ। ਪਰ ਇਹ ਪ੍ਰਯੋਗ ਜਿਹੜਾ ਆ ਲਗਾਤਾਰ ਤੁਸੀਂ ਤਿੰਨ ਦਿਨ ਕਰਨਾ ਹੁੰਦਾ ਆ, ਅਤੇ ਪ੍ਰਯੋਗ ਕਰਨ ਤੋਂ ਬਾਅਦ ਥੋੜ੍ਹੇ ਦਿਨਾਂ ਦੇ ਵਿੱਚ, ਹਫ਼ਤੇ ਦੇ ਵਿੱਚ ਵਿੱਚ ਇਹਦਾ ਰਿਜ਼ਲਟ ਜਿਹੜਾ ਦੇਖਣ ਨੂੰ ਮਿਲ ਜਾਂਦਾ ਆ। ਅਤੇ ਬਹੁਤ ਜ਼ਬਰਦਸਤ ਇਹ ਪ੍ਰਯੋਗ ਆ, ਇਹਨੂੰ ਕਰਿਓ ਜ਼ਰੂਰ। ਜੇ ਤੁਹਾਡੇ ਵੀ ਕੋਈ ਦੁਸ਼ਮਣ ਆ, ਤੁਹਾਨੂੰ ਬਾਰ ਬਾਰ ਨੀਚਾ ਠਹਿਰਾਉਂਦੇ ਹੋਣ, ਤੁਹਾਨੂੰ ਬਾਰ ਬਾਰ ਤੰਗ ਕਰਦੇ ਹੋਣ, ਪਰੇਸ਼ਾਨ ਕਰਦੇ ਹੋਣ, ਜਾਂ ਤੁਹਾਡੇ 'ਤੇ ਕੋਈ ਇਲਮ ਜਾਦੂ ਟੂਣਾ ਵੀ ਕਰਦੇ ਹੋਣ, ਤਾਂ ਵੀ ਤੁਸੀਂ ਇਸ ਪ੍ਰਯੋਗ ਨੂੰ ਜ਼ਰੂਰ ਕਰਨਾ ਆ। ਜਦੋਂ ਇਹ ਪ੍ਰਯੋਗ ਕਰਨ ਜਾਣਾ ਆ, ਉੱਥੇ ਉਹਦੇ ਨਾਮ ਦੀ ਫਰਿਆਦ ਜ਼ਰੂਰ ਲਗਾਉਣੀ ਆ, ਤਾਂ ਹੀ ਕੰਮ ਹੋਏਗਾ। ਠੀਕ ਹੈ, ਤੁਹਾਨੂੰ ਬਾਕੀ ਸਾਰੀ ਗੱਲ ਐਂਡ ਤੱਕ ਦੇਖਿਓ, ਸਮਝਾ ਦਾਂਗੇ ਸਾਰੀ, ਤੁਸੀਂ ਚੰਗੀ ਤਰ੍ਹਾਂ ਸਮਝ ਲੈਣਾ। ਅਤੇ ਦੁਸ਼ਮਣ ਚਾਹੇ ਵੱਡੇ ਤੋਂ ਵੱਡਾ, ਜਿੱਦਾਂ ਦੱਸਿਆ ਕਿ ਕੋਈ ਤਾਂਤਰਿਕ ਕਿਉਂ ਨਾ ਹੋਵੇ, ਤਾਂ ਵੀ ਉਹ ਘੁੱਟਨੇ ਟੇਕ ਦੇਗਾ। ਇਸ ਕਰਕੇ ਇਹਦਾ ਪ੍ਰਯੋਗ ਬਹੁਤ ਜਿਹੜਾ ਕਹਿੰਦੇ ਸ਼ਕਤੀਸ਼ਾਲੀ ਅਤੇ ਪ੍ਰਬਲ ਆ, ਖਾਲੀ ਨਹੀਂ ਮੁੜਦਾ ਜੇ ਤੁਸੀਂ ਕੀਤਾ ਜਾਵੇ। ਅਤੇ ਇਹਦੇ ਵਿੱਚ ਜਿਹੜਾ ਸਮਾਨ ਹੈ, ਦੋ ਤਿੰਨ ਚੀਜ਼ਾਂ ਲੱਗਣੀਆਂ ਆ, ਉਹ ਤੁਸੀਂ ਪਹਿਲਾਂ ਹੀ ਇਕੱਠੀਆਂ ਕਰ ਲੈਣੀਆਂ, ਪਹਿਲੀਆਂ ਇਕੱਠੀਆਂ ਕਰਕੇ ਲਿਆ ਕੇ ਰੱਖ ਲੈਣੀਆਂ, ਤਾਂ ਕਿ ਤੁਹਾਨੂੰ ਕੋਈ ਇਹਦੇ ਨਾਲ ਕਰਨ ਦੇ ਨਾਲ ਤੁਹਾਨੂੰ ਕੋਈ ਸਮਾਂ ਨਾ ਤੁਹਾਡਾ ਖਰਾਬ ਹੋਵੇ। ਠੀਕ ਹੈ, ਇਹਦੇ ਵਿੱਚ ਕਰਨਾ ਤੁਸੀਂ ਕੀ ਕੀ ਹੈ, ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ। ਇੱਕ ਤੁਸੀਂ ਦੀਵਾ ਲੈਣਾ ਆ, ਮਿੱਟੀ ਦਾ ਦੀਵਾ ਜਿਹੜਾ ਆਮ ਆਪਾਂ ਦੀਵਾਲੀ ਨੂੰ ਘਰੇ ਜਲਾਉਂਦੇ ਹਾਂ, ਮਿੱਟੀ ਵਾਲੇ ਦੀਵੇ, ਇੱਕ ਦੀਵਾ ਲੈ ਲੈਣਾ ਹੈ। ਅਤੇ ਅਤੇ ਤੁਸੀਂ ਨਾਲ ਲੈਣੀਆਂ ਚਾਰ ਕਿੱਲਾਂ, ਦੋ ਇੰਚ ਦੀ, ਢਾਈ ਇੰਚ ਦੀ ਕਿੱਲ ਲੈ ਲੈਣੀ ਹੈ, ਜ਼ਿਆਦਾ ਵੱਡੀ ਕਿੱਲ ਨਹੀਂ ਲੈਣੀ। ਔਰ ਕਿੱਲਾਂ ਨਵੀਆਂ ਲੈ ਕੇ ਆਉਣੀਆਂ ਆ, ਪੁਰਾਣੀਆਂ ਕਿੱਲਾਂ ਨਹੀਂ ਇਹ 'ਚ ਵਰਤੀਆਂ ਜਾਣੀਆਂ, ਨਵੀਆਂ ਦੋ ਚਾਰ ਕਿੱਲਾਂ ਲੈ ਕੇ ਆਉਣੀਆਂ। ਅਤੇ ਇਹਦੇ ਵਿੱਚ ਇੱਕ ਤੁਸੀਂ ਲੈਣਾ ਨਿੰਬੂ, ਐਨ ਫਰੈਸ਼ ਨਿੰਬੂ ਲੈਣਾ, ਸਾਫ ਸੁਥਰਾ ਨਿੰਬੂ ਇੱਕ ਲੈਣਾ। ਅਤੇ ਨਾਲ ਤੁਸੀਂ ਲੈਣੇ ਆ ਦੋ ਜੈਫਲ, ਅਤੇ ਜੈਫਲ ਨਹੀਂ ਸੁਪਾਰੀ, ਸੁਪਾਰੀਆਂ ਦੋ ਲੈਣੀਆਂ। ਕਿਤੋਂ ਜਿਹੜਾ ਪਾਨ ਵਾਲਾ ਖੋਖੇ ਵਾਲਾ ਜਾਂ ਮੰ ਜਿੱਥੋਂ ਪੰਸਾਰੀ ਦਾ ਸਮਾਨ ਮਿਲਦਾ, ਉੱਥੇ ਸੁਪਾਰੀਆਂ ਤੁਸੀਂ ਕਹਿ ਦਿਓ, ਦੋ ਸੁਪਾਰੀਆਂ, ਦੋ ਚਾਰ ਛੇ, ਟੋਟਲ ਛੇ ਸੁਪਾਰੀਆਂ ਲੈਣੀਆਂ ਤੁਸੀਂ। ਅਤੇ ਚਾਰ ਅਤੇ ਚਾਰ ਅੱਠ ਅਤੇ ਚਾਰ ਬਾਰਾਂ ਕਿੱਲਾਂ ਅਤੇ ਤਿੰਨ ਦੀਵੇ। ਠੀਕ ਹੈ, ਇਹ ਤੁਸੀਂ ਲੈ ਲੈਣਾ, ਕਿਉਂਕਿ ਤਿੰਨ ਦਿਨ ਲਗਾਤਾਰ ਕੰਮ ਕਰਨਾ ਆਪਾਂ।
ਅਤੇ ਇਹ ਜਿਹੜਾ ਪ੍ਰਯੋਗ ਹੈ ਸ਼ਨੀਵਾਰ ਤੋਂ ਸ਼ੁਰੂ ਹੋਣਾ ਹੈ। ਸ਼ਨੀਵਾਰ ਵਾਲੇ ਦਿਨ ਇਹ ਸ਼ਾਮ ਨੂੰ ਦਿਨ ਢਲੇ ਕੀਤਾ ਜਾਣਾ। ਜੇ ਤਾਂ ਤੁਹਾਡੇ ਦੁਸ਼ਮਣ ਦੀ ਤੁਹਾਡੇ ਤੋਂ ਫੋਟੋ ਹੈਗੀ ਤਾਂ ਵੀ ਠੀਕ ਹੈ, ਜੇ ਨਹੀਂ ਹੈਗੀ ਤਾਂ ਤੁਸੀਂ ਕੀ ਕਰਨਾ, ਪਹਿਲਾਂ ਇੱਕ ਨਿੰਬੂ ਦੇ ਉੱਤੇ ਉਹਦੀ ਤਸਵੀਰ ਬਣਾ ਲੈਣੀ ਹੈ। ਜੇ ਬੰਦਾ ਆ ਤੇ ਜਿੱਦਾਂ ਬੰਦੇ ਦੇ ਅੰਗ, ਔਰਤ ਆ ਤੇ ਔਰਤ ਦੇ ਅੰਗ, ਠੀਕ ਆ। ਵਿੱਚ ਉਹਦਾ ਨਾਂ ਲਿਖ ਲੈਣਾ ਆ। ਨਿੰਬੂ ਦੇ ਉੱਤੇ ਨਾਂ ਲਿਖ ਕੇ ਕੀ ਕਰਨਾ, ਇਹ ਕੰਮ ਤੁਸੀਂ ਤਿਆਰ ਪਹਿਲਾਂ ਕਰ ਲੈਣਾ, ਸਾਰਾ ਕੁਝ ਘਰੋਂ ਤਿਆਰ ਕਰਕੇ ਲੈ ਕੇ ਜਾਣਾ। ਦੀਵਾ, ਦੀਵੇ ਦੇ ਵਿੱਚ ਸਰ੍ਹੋਂ ਦਾ ਤੇਲ ਪੈਣਾ, ਬੱਤੀ ਵੀ ਨਾਲ ਅਤੇ ਨਾਲ ਮਾਚਿਸ ਜ਼ਰੂਰ ਤੁਸੀਂ ਲੈ ਕੇ ਜਾਣੀ ਆ। ਇਹ ਕੰਮ ਜਿਹੜਾ ਆ ਤੁਸੀਂ ਕਰਨਾ ਜਦੋਂ, ਇਹ ਕੰਮ ਲਈ ਤੁਸੀਂ ਜਾਂ ਤਾਂ ਤੁਸੀਂ ਚੁਰਾਹਾ ਦੇਖ ਸਕਦੇ ਹੋ, ਠੀਕ ਹੈ, ਚੁਰਾਹਾ ਹੋਵੇ ਜਾਂ ਕੋਈ ਉਜਾੜ ਸਥਾਨ ਦੇਖ ਲੈਣਾ, ਅਤੇ ਜਾਂ ਕਿਸੇ ਮੰਦਰ ਦੇ ਵਿੱਚ, ਕਾਲੀ ਦੇ ਮੰਦਰ ਦੇ ਵਿੱਚ, ਜਿੱਥੇ ਸੁੰਨਸਾਨ, ਜਿੱਥੇ ਕੋਈ ਆਉਂਦਾ ਨਾ ਜਾਂਦਾ ਹੋਵੇ, ਉੱਥੇ ਮੰਦਰ 'ਚ ਵੀ ਇਹ ਪ੍ਰਯੋਗ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਨਿੰਬੂ ਜਿਹੜਾ ਤੁਸੀਂ ਨਾਮ ਨੂੰ ਲਿਖਿਆ ਹੋਣਾ ਉਹਦਾ, ਉਹਦੇ ਨਿੰਬੂ ਦੇ ਵਿੱਚ ਮੰਤਰ ਪੜ੍ਹਨਾ ਓਮ, ਪਹਿਲਾਂ ਤਾਂ ਓਮ ਕਾਲੀ, ਓਮ ਕਾਲਿਕੇ, ਓਮ ਕਾਲਿਕੇ ਨਮਾ, ਓਮ ਕਾਲਿਕੇ ਨਮਾ ਸ਼ਤਰੂ ਸਵਾਹਾ, ਬਸ ਇੰਨੀ ਗੱਲ ਕਹਿਣੀ ਹੈ। ਓਮ ਕਾਲਿਕੇ ਨਮਾ ਸ਼ਤਰੂ ਸਵਾਹਾ, ਇੰਨੀ ਗੱਲ ਕਹਿ ਕੇ ਕਿੱਲਾਂ ਠੋਕ ਦੇਣੀ ਆ ਉਹਦੇ ਵਿੱਚ। ਇਹ ਮੰਤਰ ਜਿਹੜਾ ਗਿਆਰਾਂ ਵਾਰ ਬੋਲਣਾ ਤੁਸੀਂ ਕਿੱਲ ਦੇ ਉੱਤੇ ਪੜ੍ਹ ਕੇ ਅਤੇ ਕਿੱਲਾਂ ਦੇ ਵਿੱਚ ਠੋਕ ਦੇਣਾ, ਨਿੰਬੂ ਦੇ ਵਿੱਚ ਠੋਕ ਕੇ ਉਹਦੇ ਵਿੱਚ ਕੱਢ ਦੇਣੇ ਆ। ਉਸ ਤੋਂ ਬਾਅਦ ਜਿਹੜਾ ਤੁਸੀਂ ਜਿਹੜੀਆਂ ਸੁਪਾਰੀਆਂ ਤੁਹਾਡੇ ਨਾਲ ਹੋਣੀਆਂ, ਸੁਪਾਰੀਆਂ ਵੀ ਤੁਸੀਂ ਕਿਸੇ ਇੱਕ ਪੱਥਰ ਲੈ ਕੇ ਜਾਣਾ ਆ। ਪੱਥਰ ਲੈ ਕੇ ਜਿਹੜੀਆਂ ਸੁਪਾਰੀਆਂ ਉੱਥੇ ਰੱਖ ਕੇ ਉਹਨੂੰ ਸੁਪਾਰੀਆਂ ਨੂੰ ਤੋੜ ਕੇ ਆਉਣਾ। ਸੁਪਾਰੀਆਂ ਦੇ ਉੱਤੇ ਪੱਥਰ ਮਾਰ ਕੇ ਉਹਨਾਂ ਨੂੰ ਸੁਪਾਰੀਆਂ ਨੂੰ ਤੋੜ ਦੇਣਾ, ਕਿਉਂਕਿ ਮਜ਼ਬੂਤ ਹੁੰਦੀ ਹੈ, ਟੁੱਟਦੀ ਨਹੀਂ ਛੇਤੀ। ਅਤੇ ਤੁਸੀਂ ਇਹ ਜਿਹੜਾ ਪ੍ਰਯੋਗ ਆ ਲਗਾਤਾਰ ਤਿੰਨ ਦਿਨ ਕਰਨਾ ਆ। ਤਿੰਨ ਦਿਨ ਕਰਿਓ, ਦੇਖਿਓ ਤੁਹਾਡਾ ਜਿਹੜਾ ਦੁਸ਼ਮਣ ਆ ਤੁਹਾਡੇ ਕਦਮਾਂ 'ਚ ਆ ਕੇ ਡਿੱਗੇਗਾ, ਤੁਹਾਡੇ ਤੋਂ ਮਾਫੀਆਂ ਮੰਗੇਗਾ। ਚਾਹੇ ਕੋਈ ਵੱਡੇ ਤੋਂ ਵੱਡਾ ਦੁਸ਼ਮਣ ਹੋਊਗਾ, ਤੁਹਾਡੇ ਤੋਂ ਆ ਕੇ ਮਾਫੀ ਮੰਗੇਗਾ ਵੀ ਮੈਨੂੰ ਮਾਫ ਕਰ ਦੇ, ਮੈਂ ਅੱਜ ਤੋਂ ਤੇਰਾ ਬੁਰਾ ਨਹੀਂ ਕਰਦਾ। ਤਾਂ ਇਸ ਕਰਕੇ ਦੋਸਤੋ ਇਹ ਵੀਡੀਓ ਬੜੀ ਜ਼ਬਰਦਸਤ ਹੈ, ਇਹਨੂੰ ਕਰਿਓ ਜ਼ਰੂਰ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।